ਨਸ਼ਿਆਂ ਨਾਲ ਮਰ ਰਹੇ ਹਨ ਮਾਵਾਂ ਦੇ ਨੌਜਵਾਨ ਪੁੱਤ। ਕਿਉਂ ਨਸ਼ਾ ਮੁਕਤ ਨਹੀਂ ਹੋ ਰਿਹਾ ਪੰਜਾਬ? ਸਰਕਾਰਾਂ ਕਿਉਂ ਹਨ ਬੇਵਸ? ਇਸ ਮੁਹਿੰਮ ਨੂੰ ਲੈ ਕੇ, ਯੁੱਧ ਨਸ਼ਿਆਂ ਵਿਰੁੱਧ ਸਰਕਾਰ ਇੱਕ ਮੁਹਿੰਮ ਚਲਾ ਰਹੀ ਆ। ਸ਼ੇਰਪੁਰ ਬਸਤੀ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ, ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਸ਼ੇਰਪੁਰ ਬਸਤੀ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਕੈਂਪ ਲਾਇਆ।
ਹਾਂਜੀ।
ਤੇ ਪਹਿਲਾਂ ਤਾਂ ਕੀ ਕਹਿਣਾ ਚਾਹੋਗੇ ਨਸ਼ਿਆਂ ਦੇ ਲਈ, ਜੇ ਜਿਹੜਾ ਪੰਜਾਬ ਦੇ ਵਿੱਚ ਇੰਨਾ ਨਸ਼ਾ ਜਿਹੜਾ ਆ ਉਹ ਚੱਲ ਰਿਹਾ?
ਦੇਖੋ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਹੁਣ ਆ ਜੋ ਸਰਕਾਰ, ਪੰਜਾਬ ਸਰਕਾਰ ਨੇ ਯੁੱਧ ਛੇੜਿਆ ਨਸ਼ਿਆਂ ਦੇ ਵਿਰੁੱਧ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਸੀ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰੰਗਲਾ ਪੰਜਾਬ ਬਣਾਉਣ ਦਾ। ਉਸੇ ਯੁੱਧ ਨਸ਼ਿਆਂ ਵਿਰੁੱਧ ਦੀ ਲੜੀ ਦੇ ਤਹਿਤ ਸਾਰੇ ਪੰਜਾਬ ਦੇ ਵਿਧਾਇਕ ਸਾਹਿਬਾਨ ਆਪੋ ਆਪਣੇ ਹਲਕਿਆਂ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਲੈ ਕੇ ਜਾ ਰਹੇ ਨੇ। ਸਾਡੇ ਮਾਨਯੋਗ MLA ਸਾਹਿਬ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ ਦੀ ਰਹਿਨੁਮਾਈ ਹੇਠ ਸਮਰਾਲਾ ਹਲਕੇ ਵਿੱਚ ਵੀ ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ। ਉਸ ਦਾ ਪੜਾਅ ਸੀ ਅੱਜ ਨਗਰ ਸ਼ੇਰਪੁਰ ਬਸਤੀ। ਜੇ ਮੈਂ ਗੱਲ ਕਰਾਂ ਨਸ਼ਿਆਂ ਦੀ, ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਪਿਛਲੀਆਂ ਜੋ ਸਮੇਂ ਦੀਆਂ ਸਰਕਾਰਾਂ ਸੀ, ਉਹਨਾਂ ਨੇ ਸਾਡੀ ਜੋ ਪੰਜਾਬ ਦੀ ਨੌਜਵਾਨੀ ਸੀ, ਉਸ ਦਾ ਘਾਣ ਕਰਨ ਦੇ ਲਈ ਕਿਸ ਤਰ੍ਹਾਂ ਉਸ ਨੂੰ ਨਸ਼ਿਆਂ ਦੇ ਰਾਹ ਵੱਲ ਤੋਰ ਕੇ, ਨਸ਼ਾ ਤਸਕਰਾਂ ਦੀ ਪੁਸ਼ਤ ਪਨਾਹੀ ਕਰਕੇ ਸਾਡੇ ਸਮਾਜ ਦਾ ਘਾਣ ਕੀਤਾ, ਸਾਡੇ ਨੌਜਵਾਨਾਂ ਦੀਆਂ ਮੌਤਾਂ ਦਾ ਕਾਰਨ ਬਣੇ। ਜਿਸ ਦਿਨ ਦਾ ਜੇ ਯੁੱਧ ਸ਼ੁਰੂ ਕਰਨ ਤੋਂ ਪਹਿਲਾਂ ਦੀ ਗੱਲ ਕਰਾਂ, ਹਰ ਰੋਜ਼ ਅਖਬਾਰਾਂ 'ਚ ਆਪਾਂ ਪੜ੍ਹਦੇ ਸੀ ਕਿਸ ਤਰ੍ਹਾਂ ਨੌਜਵਾਨ, ਅਨੇਕਾਂ ਹੀ ਨੌਜਵਾਨ ਪੰਜਾਬ ਦੇ ਵਿੱਚ ਨਸ਼ਿਆਂ ਦੀ ਓਵਰਡੋਜ਼ ਦੇ ਨਾਲ ਆਪਣੀ ਜਾਨ ਤੋਂ ਹੱਥ ਧੋਂਦੇ ਸੀ।
ਇੱਕ ਮਿੰਟ ਜੀ, ਗੱਲ ਹੁਣ ਐਦਾਂ ਜੀ, ਦੇਖੋ ਗਲੀ ਮੁਹੱਲੇ ਹਰ ਥਾਂ ਤੇ ਨਸ਼ਾ ਜਿਹੜਾ ਵਿਕਦਾ ਹੈ, ਲੋਕਾਂ ਨੂੰ ਪਤਾ ਹੈ, ਹਨਾ ਜੀ? ਪਰ ਪੁਲਿਸ ਜਿਹੜੀ ਆ ਉਹ ਕਿਉਂ ਨਹੀਂ ਪਹੁੰਚ ਸਕਦੀ? ਸਰਕਾਰ ਬੇਵਸ ਕਿਉਂ?
ਨਹੀਂ, ਬਿਲਕੁਲ ਨਹੀਂ ਜੀ ਨਸ਼ਾ ਵਿਕਦਾ। ਤੁਸੀਂ ਦੱਸੋ ਕਿੱਥੇ ਵਿਕਦਾ? ਜੇਕਰ ਕਿਸੇ ਕਾਰਨ ਕਰਕੇ ਕਿਤੇ ਰਹਿ ਗਿਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਨਹੀਂ, ਜੇ ਕਿਤੇ ਨਸ਼ਾ ਵਿਕਦਾ ਜੀ, ਹਾਂਜੀ, ਤਾਂ ਹੀ ਖਰੀਦਿਆ ਜਾਂਦਾ।
ਨਹੀਂ, ਬਿਲਕੁਲ ਨਹੀਂ।
ਇੱਕ ਆਮ ਆਦਮੀ ਉਹ ਨਸ਼ੇ ਤੱਕ ਪਹੁੰਚ ਜਾਂਦਾ, ਪਰ ਪੁਲਿਸ ਜਾਂ ਕਿਉਂ ਨਹੀਂ ਪਹੁੰਚ
ਮੈਂ ਤੁਹਾਡੇ ਨਾਲ ਜੋ ਬਾਹਰੋਂ ਨਸ਼ਾ ਸਪਲਾਈ, ਨਸ਼ੇ ਦੀ ਜੋ ਚਿੱਟੇ ਦੀ ਚੇਨ ਬਾਹਰੋਂ ਆਉਂਦੀ ਸੀਗੀ, ਜੋ ਜੇ ਮੈਂ ਗੱਲ ਕਰਾਂ ਅੰਕੜਿਆਂ ਦੇ ਹਿਸਾਬ ਨਾਲ, ਅੱਜ ਤੱਕ ਦੇ 80% ਤੱਕ ਪੁਲਿਸ ਪ੍ਰਸ਼ਾਸਨ ਨੇ ਉਹਦੀ ਚੇਨ ਤੋੜਤੀ। ਜੋ ਨਸ਼ਾ ਹੁਣ ਉਰੇ ਲੋਕਲ ਜੇ ਵਿਕਦਾ, ਤੁਸੀਂ ਕਹਿੰਦੇ ਹੋ ਵਿਕਦਾ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਨੂੰ ਦੱਸੋ। ਜੇਕਰ ਕਿਸੇ ਕਾਰਨ ਕਰਕੇ ਕੋਈ ਰਹਿ ਗਿਆ, ਕੋਈ ਲੁਕਿਆ ਛਿਪਿਆ, ਅਸੀਂ ਤੁਰੰਤ ਉਹਦੇ ਤੇ ਕਾਰਵਾਈ ਕਰਵਾਵਾਂਗੇ। ਦੂਜੀ ਗੱਲ ਆ, ਜੋ ਨਸ਼ਾ ਵਿਕਦਾ, ਉਹ ਜਿਹੜੇ ਸਾਡੇ ਮੈਡੀਕਲ ਸਟੋਰਾਂ ਵਾਲੇ ਨੇ ਜੀ, ਉਹ ਕੋਰੀਅਰ ਰਾਹੀਂ ਨਸ਼ਾ ਮੰਗਵਾਉਂਦੇ ਨੇ ਔਰ ਉਹਨੂੰ ਉਹ ਚਿੱਟੇ ਦੇ ਰੂਪ 'ਚ ਬਦਲ ਕੇ ਵਿੱਚ ਉਹਦੇ ਨਿੱਕ ਸੁੱਕ ਰਲਾ ਕੇ ਵੇਚਦੇ ਨੇ। ਉਹਨਾਂ ਦੀਆਂ ਲਿਸਟਾਂ ਵੀ ਅਸੀਂ ਤਿਆਰ ਕਰ ਲਈਆਂ। ਬਹੁਤ ਜਲਦੀ ਤੁਸੀਂ ਦੇਖੋਗੇ ਕਿ ਕਿਸੇ ਵੀ ਕਿਸਮ ਦਾ, ਚਾਹੇ ਉਹ ਮੈਡੀਕਲ ਨਸ਼ਾ, ਕੋਈ ਵੀ ਸਿੰਥੈਟਿਕ ਨਸ਼ਾ, ਬਹੁਤ ਜਲਦੀ ਅਸੀਂ 0% ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ।
ਜਿਵੇਂ ਹੁਣੇ ਹੁਣੇ ਇੱਕ ਇਨਸੀਡੈਂਟ ਹੋਇਆ।
ਹਾਂਜੀ।
ਫੌਜੀ ਇੱਥੇ ਫਤਿਹਗੜ੍ਹ ਬਿਰਾਨ, ਲਾਗੇ ਪੈਂਦਾ ਬਿਲਕੁਲ।
ਹਾਂਜੀ।
ਤੇ ਉਹ ਹੁਣੇ ਹੁਣੇ ਮਤਲਬ ਕਿ ਕਹਿ ਲਓ ਵੀ ਹੁਣ ਅਸੀਂ ਉਹਨੂੰ ਸ਼ਹੀਦ ਹੀ ਕਹੀਏ ਜੇ, ਨਸ਼ੇ ਦੇ ਨਾਲ ਉਹਦੀ ਡੈਥ ਹੋ ਗਈ, ਜਦ ਕਿ ਉਹ ਸ਼ੇਰਪੁਰ, ਪ੍ਰਧਾਨ ਜੀ ਵੀ ਬੈਠੇ ਆ ਸੋਹਣ ਲਾਲ ਜੀ, ਸ਼ੇਰਪੁਰ ਬੇਟ ਦੇ ਵਿੱਚੋਂ ਨਸ਼ਾ ਖਰੀਦਿਆ ਗਿਆ।
ਹਾਂਜੀ।
ਇੱਦਾਂ ਦੀ ਹੈਗੀ ਤੁਹਾਡੇ ਨੌਲੇਜ ਦੇ ਵਿੱਚ?
ਨਹੀਂ, ਦੇਖੋ ਜੀ, ਮੈਂ ਅਖਬਾਰ 'ਚ ਹੀ ਪੜ੍ਹਿਆ ਵੀ ਕੋਈ ਫੌਜੀ ਸਾਡੇ ਜਵਾਨ ਛੁੱਟੀ ਆਏ ਹੋਏ ਸੀ, ਉਹਨਾਂ ਦੀ ਨਸ਼ੇ ਨਾਲ ਮੌਤ ਹੋ ਗਈ। ਪਰ ਜਿਹੜੀ ਉਹ ਗੱਲ ਤੁਸੀਂ ਕਰਦੇ ਹੋ ਸ਼ੇਰਪੁਰ 'ਚੋਂ ਖਰੀਦਿਆ ਹੋਇਆ, ਤੁਸੀਂ ਜੇ ਕਿਤੇ ਵਿਕਦਾ, ਅਸੀਂ ਨਗਰ ਨਗਰ ਜਾ ਕੇ ਇਹੀ ਬੇਨਤੀਆਂ ਕਰਦੇ ਹਾਂ ਵੀ ਜੇ ਕਿਸੇ ਕਾਰਨ ਕਰਕੇ ਕੋਈ ਰਹਿ ਗਿਆ ਪਿੱਛੇ, ਚਾਹੇ ਉਹ ਪ੍ਰਸ਼ਾਸਨ ਦੀ ਚੂਕ ਨਾਲ ਰਹਿ ਗਿਆ, ਚਾਹੇ ਉਹ ਕੋਈ ਕਿਸੇ ਨੇ ਉਹਦਾ ਸ਼ਿਕਾਇਤ ਨਹੀਂ ਕੀਤੀ, ਤੁਸੀਂ ਸਾਨੂੰ ਉਹਦਾ ਨਾਮ ਪਤਾ ਦੱਸੋ, ਅਸੀਂ ਤੁਹਾਡੀ ਜਾਣਕਾਰੀ ਗੁਪਤ ਰੱਖਾਂਗੇ। ਬਹੁਤ ਜਲਦੀ ਅਸੀਂ ਉਹਦੇ 'ਤੇ ਕਾਰਵਾਈ ਕਰਵਾਵਾਂਗੇ ਜੀ। ਅਗਰ ਨਹੀਂ ਹੁੰਦੀ ਤਾਂ ਤੁਸੀਂ ਸਾਨੂੰ ਕਿਹੋ, ਸਾਡੇ ਹਿਸਾਬ ਦੇ ਨਾਲ।
ਫਿਰ ਵੀ ਜਿਹੜਾ ਇੱਕ ਆਮ ਆਦਮੀ ਆ, ਉਹ ਨਹੀਂ ਚਾਹੁੰਦਾ ਹੈਗਾ ਕਿ ਮੈਂ ਕਿਸੇ ਉਹਦੇ ਵਿੱਚ ਫਸਾਂ, ਕਿਸੇ ਝੰਜਟ 'ਚ ਫਸਾਂ ਜਾਂ ਕਿਆ। ਇਹਦੇ ਲਈ ਕੋਈ ਕਹਿੰਦੇ ਆ ਵੀ ਆਪਾਂ ਨੇ ਠੋਸ ਕੋਈ ਇਹ ਗੱਲਬਾਤ ਜਾਰੀ ਕੀਤੀ ਵੀ ਤੁਹਾਡਾ ਨਹੀਂ ਕਿਸੇ ਤਰ੍ਹਾਂ ਦਾ ਕੋਈ, ਕਿਉਂਕਿ ਅੱਜ ਕੱਲ੍ਹ, ਇੱਕ ਮਿੰਟ ਜੀ, ਅੱਜ ਕੱਲ੍ਹ ਜਿੰਨੇ ਨਸ਼ੇ ਵਾਲੇ ਆ, ਮੰਨ ਲਿਆ ਕਿ ਸਰਪੰਚ ਸਾਹਿਬ ਜਿਹੜੇ ਆ ਉਹ ਕੰਪਲੇਂਟ ਕਰ ਦਿੰਦੇ ਆ।
ਦੇਖੋ ਜੀ, ਹਾਂਜੀ।
ਤੇ ਇਹਨਾਂ ਨੂੰ ਆ ਕੇ ਫਿਰ ਧਮਕਾਉਣਗੇ ਵੀ ਤੂੰ ਕਿਉਂ ਇਦਾਂ ਹੋਇਆ, ਉਹਦੇ ਲਈ ਕੀ ਸਰਕਾਰ ਦਾ ਹੈਗਾ?
ਦੇਖੋ ਜੀ, ਸਰਕਾਰ ਨੇ ਇੱਕ ਵਿੰਗ ਬਣਾਇਆ ਨਸ਼ਾ ਮੁਕਤੀ ਮੋਰਚਾ ਪੰਜਾਬ ਦੇ ਵਿੱਚ। ਉਹਦੇ ਹਰ ਇੱਕ ਡਿਸਟ੍ਰਿਕਟ ਵਾਈਜ਼, ਹਲਕੇ ਵਾਈਜ਼, ਪਹਿਲਾਂ ਉੱਤੇ ਜ਼ੋਨ ਵਾਈਜ਼ ਹੈ ਜੀ, ਫਿਰ ਹਲਕਾ ਡਿਸਟ੍ਰਿਕਟ ਵਾਈਜ਼ ਆ, ਫਿਰ ਹਲਕੇ ਵਾਈਜ਼ ਨੇ। ਇੱਕ ਕੋਆਰਡੀਨੇਟਰ, ਦੋ ਵਾਈਸ ਕੋਆਰਡੀਨੇਟਰ ਤੇ 20 ਬੰਦਿਆਂ ਦੀ ਉਹਦੇ ਨਾਲ ਪੂਰੀ ਟੀਮ ਆਮ ਆਦਮੀ ਪਾਰਟੀ ਦੀ ਅਸੀਂ ਲਾਈ ਆ। ਉਹਦਾ ਮਕਸਦ ਆ, ਜਿਵੇਂ ਤੁਸੀਂ ਕਿਹਾ ਵੀ ਲੋਕ ਚੁੱਕ ਜਾਂਦੇ ਸੀ, ਡਰ ਜਾਂਦੇ ਸੀ ਵੀ ਜੇਕਰ ਅਸੀਂ ਸਰਕਾਰ ਦਾ ਜੋ ਨੰਬਰ ਜਾਰੀ ਕੀਤਾ ਉਹਦੇ ਤੇ ਕਾਲ ਕਰਾਂਗੇ ਤਾਂ ਨਸ਼ਾ ਤਸਕਰ ਸਾਡੇ ਨਾਲ ਸਾਨੂੰ ਧਮਕੀਆਂ ਦੇਣਗੇ, ਸਾਡੇ ਨਾਲ ਧੱਕਾ ਕਰਨਗੇ। ਉਸੇ ਕਾਰਨ ਕਰਕੇ ਸਰਕਾਰ ਨੇ ਨਸ਼ਾ ਮੁਕਤੀ ਮੋਰਚਾ ਵਿੰਗ ਦੀ ਸਥਾਪਨਾ ਕੀਤੀ ਆ। ਅਸੀਂ ਬੈਠੇ ਹਾਂ, ਸਾਡੇ ਨੰਬਰ ਸਾਰਿਆਂ ਕੋਲ, ਅਸੀਂ ਜਨਤਕ ਕਰ ਰਹੇ ਹਾਂ। ਤੁਸੀਂ ਸਾਡੇ ਨਾਲ ਪਰਸਨਲੀ ਤੌਰ ਤੇ ਅਗਰ ਫੋਨ ਨਹੀਂ ਕਰਨਾ, ਅਸੀਂ ਸਾਰਾ ਦਿਨ ਹਲਕੇ 'ਚ ਰਹਿੰਦੇ ਹਾਂ, ਐਮਐਲਏ ਸਾਹਿਬ ਨੇ ਡਿਊਟੀ ਲਾਈ ਆ ਸਾਡੀ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਐਮਐਲਏ ਸਾਹਿਬ ਦੇ ਦਫ਼ਤਰ ਜਾ ਕੇ ਕਰ ਸਕਦੇ ਹੋ। ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ। ਅਗਰ ਇਸ ਜੋ ਤੁਸੀਂ ਦੱਸਿਆ ਕੋਈ ਸ਼ਿਕਾਇਤ ਕਰਦਾ, ਉਹਦੇ ਨਾਲ ਕੋਈ ਅਣਹੋਣੀ ਘਟਨਾ ਵਾਪਰਦੀ ਆ, ਤਾਂ ਇਹਦੇ 'ਚ ਸਿੱਧੀ ਸਿੱਧੀ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਮੌਕੇ ਦਾ ਐਸਐਚਓ ਤੇ ਡਿਪਟੀ ਤੇ ਕਾਰਵਾਈ ਤੁਰੰਤ ਹੋਊਗੀ। ਇਹੀ ਅਸੀਂ ਜਾਗਰੂਕਤਾ ਕਰਨ ਨਗਰ ਨਗਰ, ਵਾਰਡ ਵਾਰਡ ਜਾ ਰਹੇ ਹਾਂ ਵੀ ਪਹਿਲਾਂ ਜੋ ਸਮਾਂ ਲੰਘ ਗਿਆ ਉਸ ਨੂੰ ਛੱਡ ਦਿਓ, ਹੁਣ ਸਾਡੇ ਕੋਲ ਮੌਕਾ। ਮਾਨ ਸਾਹਿਬ ਆਪ ਇਸ ਸਾਰੀ ਮੁਹਿੰਮ ਨੂੰ ਬਹੁਤ ਨੇੜਿਓਂ ਦੇਖ ਰਹੇ ਨੇ। ਹਰ ਰੋਜ਼ ਅਸੀਂ ਅੰਕੜੇ ਪਿੰਡ ਪਿੰਡੋਂ ਇਕੱਠੇ ਕਰਦੇ ਹਾਂ, ਸ਼ਾਮ ਨੂੰ ਸੀਐਮ ਆਫਿਸ ਨੂੰ ਸੈਂਡ ਕਰਦੇ ਹਾਂ। ਤੁਸੀਂ ਘਬਰਾਉਣਾ ਨਹੀਂ। ਸਾਡੀ ਜੋ ਵਿੰਗ ਦੀ ਸਥਾਪਨਾ ਹੋਈ ਆ, ਇਸੇ ਕਰਕੇ ਹੋਈ ਆ ਵੀ ਕਿਸੇ ਕਿਸਮ ਦਾ ਅਗਰ ਕੋਈ ਨਸ਼ਾ ਤਸਕਰ ਦੀ ਜਾਣਕਾਰੀ ਆਉਂਦੀ ਆ, ਤੁਸੀਂ ਸਾਡੇ ਨਾਲ ਸਾਂਝੀ ਕਰੋ, ਅਸੀਂ ਤੁਰੰਤ ਕਾਰਵਾਈ ਕਰਵਾਵਾਂਗੇ। ਪ੍ਰਸ਼ਾਸਨ ਨੂੰ, ਸਾਡੇ ਸਮਾਜ ਨੂੰ ਕਿਸੇ ਵੀ ਕਿਸਮ ਦੀ ਘਬਰਾਉਣ ਦੀ ਲੋੜ ਨਹੀਂ। ਅਸੀਂ ਡਟ ਕੇ ਉਹਨਾਂ ਦੇ ਨਾਲ ਖੜ੍ਹੇ ਹਾਂ। ਪ੍ਰਸ਼ਾਸਨ, ਜੇਕਰ ਕੋਈ ਕਿਸੇ ਦੀ ਕੋਈ ਪ੍ਰਸ਼ਾਸਨ ਦੇ ਵਿੱਚੋਂ ਕੋਈ ਮਿਲੀ ਭੁਗਤ, ਕੋਈ ਗਲਤੀ ਉਜਾਗਰ ਹੋਊਗੀ ਤਾਂ ਉਹਤੇ ਤੁਰੰਤ ਕਾਰਵਾਈ ਕੀਤੀ ਜਾਊ, ਚਾਹੇ ਉਹ ਕੋਈ ਵੀ ਹੋਵੇ।
ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਬਹੁਤ ਵਧੀਆ ਉਪਰਾਲਾ ਤੁਸੀਂ ਕਰਿਆ ਨਸ਼ਿਆਂ ਦੇ ਵਿਰੁੱਧ।
ਹਾਂਜੀ, ਹਾਂਜੀ।
ਤੇ ਅੱਜ ਸਮੁੱਚੀ ਟੀਮ ਜਿਹੜੀ ਇੱਥੇ ਆਈ ਹੋਈ ਆ, ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਆ ਆਪਣੇ ਨਗਰ ਨੂੰ ਵੀ ਤੇ ਇਲਾਕੇ ਨੂੰ ਵੀ?
ਹਾਂਜੀ। ਇਲਾਕੇ ਨੂੰ ਇਹੀ ਮੈਸੇਜ ਚਾਹੁੰਦਾ, ਜਿਵੇਂ ਟੀਮ ਆਈ ਆ, ਉਸ ਸੰਬੰਧ ਆਪਾਂ ਮਿਲ ਕੇ ਸਾਰੇ ਪਿੰਡ ਨੂੰ ਨਸ਼ਾ ਮੁਕਤ ਕਰੀਏ। ਜੇ ਕੋਈ ਬੱਚਾ ਕੋਈ ਖਰਾਬ ਹੈ ਤੇ ਉਹਨੂੰ ਆਪਾਂ ਹਸਪਤਾਲ 'ਚ ਭਰਤੀ ਕਰਾਈਏ, ਜਾਂ ਕੋਈ ਵੇਚਦਾ ਉਹਦੇ ਕੰਪਲੇਂਟ ਕਰੀਏ।
ਕੋਈ ਸਰਕਾਰ ਜਿਹੜੀ ਆ ਉਹ ਜੇ ਕੋਈ ਬੱਚਾ ਮੰਨ ਲਿਆ ਕਿ ਨਸ਼ੇ ਨਾਲ ਜੂਝ ਰਿਹਾ, ਸਰਕਾਰ ਨੇ ਕੋਈ ਇਹੋ ਜਿਹੀ ਹਦਾਇਤ ਜਾਰੀ ਕਰੀ ਹੈ ਵੀ ਅਸੀਂ ਕੋਲੋਂ ਪੈਸੇ ਖਰਚ ਕੇ ਫ੍ਰੀ ਇਲਾਜ ਕਰਾਂਗੇ?
ਹਾਂਜੀ, ਹਾਂਜੀ। ਹਾਂ ਜੀ, ਕਰੀ ਆ ਜੀ, ਕਰੀ ਆ।
ਹੈ ਜੀ।
ਹਾਂਜੀ, ਮਾਛੀਵਾੜਾ ਸਾਹਿਬ ਸਰਕਾਰੀ, ਸਮਰਾਲੇ ਹਸਪਤਾਲ ਸਰਕਾਰੀ, ਫ੍ਰੀ ਇਲਾਜ ਆ।
ਅੱਛਾ।
ਹਾਂਜੀ, ਹਾਂਜੀ।
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਅੱਜ ਨਸ਼ਿਆਂ ਵਿਰੁੱਧ ਜਿਹੜਾ ਇਹ ਯੁੱਧ ਚੱਲ ਰਿਹਾ ਜੀ, ਸਰਕਾਰ ਚਲਾ ਰਹੀ ਆ, ਤੇ ਤੁਸੀਂ ਵੀ ਇੱਥੇ ਹਾਜ਼ਰੀ ਭਰੀ ਆ, ਤੇ ਕੀ ਕਹਿਣਾ ਚਾਹੁੰਦੇ ਆ ਜੀ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਨੇ ਇੱਕ ਬਹੁਤ ਵਧੀਆ ਮੁਹਿੰਮ ਚਲਾਈ ਆ। ਕਿਸੇ ਟਾਈਮ ਸਰ ਬੇਅੰਤ ਸਿੰਘ ਨੇ ਅੱਤਵਾਦ ਦੇ ਖਿਲਾਫ ਮੁਹਿੰਮ ਚਲਾਈ ਸੀ ਔਰ ਉਹਦਾ ਸਫਾਇਆ ਕਰ ਦਿੱਤਾ ਗਿਆ ਸੀ। ਉਹਨਾਂ ਤੋਂ ਬਾਅਦ ਹੁਣ ਮੁੱਖ ਮੰਤਰੀ ਆਏ ਆ ਸਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਕਿ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਆ ਔਰ ਨਸ਼ਿਆਂ ਨੇ ਸਾਡੇ ਸਾਰੇ ਘਰ ਬਰਬਾਦ ਕਰ ਦਿੱਤੇ ਆ। ਤੁਸੀਂ ਦੇਖਿਆ ਹੀ ਆ ਕਿ ਹੁਣੇ ਤੁਸੀਂ ਇੱਕ ਗੱਲ ਕੀਤੀ ਸੀ ਕਿ ਇੱਥੇ ਫੌਜੀ ਦੀ ਮੌਤ ਹੋਈ ਆ। ਉਹ ਮੇਰੇ ਆਪਣੇ ਨਗਰ ਤੋਂ ਮੁੰਡਾ ਬੌਬੀ ਸੀ। ਅਸੀਂ ਉਹਨੂੰ ਕਈ ਵਾਰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਤੂੰ ਨਾ ਇਹ ਕੰਮ ਕਰ। ਪੁਲਿਸ ਨੂੰ ਵੀ ਕੀਤਾ, ਮੈਂ ਐਸਐਸਪੀ ਸਾਹਿਬ ਨੂੰ ਵੀ ਜਾ ਕੇ ਮਿਲਿਆ। ਚਲੋ, ਉਹਦੇ ਤੇ ਪਰਚਾ ਵੀ ਹੋਇਆ, ਪਰਚਾ ਹੋਣ ਦੇ ਬਾਵਜੂਦ ਇੱਕਦਮ ਫੇਰ ਛੁੱਟ ਜਾਂਦੇ ਆ। ਛੁੱਟ ਕੇ ਉਹਨੇ ਦੁਬਾਰਾ ਕੰਮ ਸ਼ੁਰੂ ਕਰ ਲਿਆ। ਫੇਰ ਉੱਥੇ ਇਹ ਕੋਈ ਜਿਹੜਾ ਕਾਨੂੰਨ ਆ ਅਦਾਲਤ ਦਾ, ਉਹਦੇ ਵਿੱਚ ਕੋਈ ਪਤਾ ਨਹੀਂ ਕੀ ਗੱਲ ਆ ਵੀ ਅਦਾਲਤ ਦੇ ਵਿੱਚ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਆ।
ਇਹ ਛੁੱਟ ਕਿਉਂ ਜਾਂਦੇ ਆ ਜੀ ਇਹ?
ਮੇਰੀ ਤਾਂ ਇਹੀ ਮੁੱਖ ਮੰਤਰੀ ਨੂੰ
ਸਰਕਾਰ ਨੂੰ ਨਹੀਂ ਇਹ ਚਾਹੀਦਾ ਕਿ ਅਸੀਂ ਉਹਦੇ ਪ੍ਰਤੀ ਠੋਸ ਐਕਸ਼ਨ ਲਈਏ ਕਿ ਬੰਦਾ ਨਾ ਛੁੱਟੇ ਜਾਂ
ਮੇਰੀ ਇਹੀ ਬੇਨਤੀ ਹੈ ਸਰਕਾਰ ਨੂੰ ਕਿ ਜਿਹੜਾ ਬੰਦਾ ਨਸ਼ਾ ਵੇਚਦਾ, ਉਹਦੀ ਘੱਟ ਤੇ ਘੱਟ 1 ਸਾਲ ਜ਼ਮਾਨਤ ਨਹੀਂ ਹੋਣੀ ਚਾਹੀਦੀ। ਜੇ 1 ਸਾਲ ਜ਼ਮਾਨਤ ਨਹੀਂ ਹੋਊਗੀ, ਉਹ ਲਿੰਕ ਜਿਹੜੀ ਟੀਮ ਉੱਥੇ ਆਂਦੀ ਆ, ਉਹਦਾ ਟੁੱਟ ਜੂਗਾ। ਉੱਥੇ ਐਦਾਂ ਮੇਲਾ ਲੱਗਦਾ ਸੀ, ਕਿਉਂਕਿ ਮੇਰੇ ਡੇਰੇ ਦੇ ਨਾਲ ਉਹਨਾਂ ਦਾ ਘਰ ਸੀ ਔਰ ਅਚਾਨਕ ਉਸ ਦਿਨ ਮੇਰੇ ਗਨਮੈਨ ਵੀ ਘਰ ਸੀ, ਮੈਂ ਵੀ ਘਰੇ ਸੀ। ਉਹ ਜਦੋਂ ਪੁਲਿਸ ਚੱਕਣ ਆਈ, ਉਹ ਪੁਲਿਸ ਨੂੰ ਹੱਥੋਂ ਪਾਈ ਹੋ ਗਏ, ਤਾਂ ਮੇਰੇ ਗਨਮੈਨ ਨੇ ਸਪੋਰਟ ਦੇ ਕੇ ਉਹਨੂੰ ਵਿੱਚ ਸੁੱਟਿਆ। ਉਹ ਸਾਨੂੰ ਕਹੀ ਜਾਂਦੇ ਸੀ, ਤੁਸੀਂ ਇਹ ਸਾਨੂੰ ਚੁਕਾਇਆ ਆ। ਮੈਂ ਕਿਹਾ ਅਸੀਂ ਚੁਕਾਇਆ, ਇਹ ਮੰਨ ਲਓ, ਪਰ ਤੁਸੀਂ ਇਹ ਕੰਮ ਕਿਉਂ ਨਹੀਂ ਛੱਡਦੇ?
ਠੀਕ। ਤੇ ਹੁਣ ਆਹ ਪੂਰੀ ਇੱਕ ਤਰ੍ਹਾਂ ਦਾ ਪੂਰਾ ਨਗਰ ਬੈਠਾ ਜੀ, ਇਲਾਕਾ ਬੈਠਾ, ਤੇ ਆਪਣੇ ਵੱਲੋਂ ਕੀ ਇਹਨਾਂ ਨੂੰ ਤੁਸੀਂ ਕੋਈ ਠੋਸ ਉਹ ਕਹਿਣਾ ਚਾਹੋਗੇ ਵੀ ਮੈਂ ਹਾਜ਼ਰ ਹਾਂ।
ਮੇਰੀ ਤਾਂ ਸਾਰੇ ਇਲਾਕੇ ਨੂੰ, ਸਾਰੇ ਇਲਾਕੇ ਨੂੰ, ਜਿੰਨੇ ਵੀ ਮੇਰੇ ਭੈਣ ਭਰਾ ਇੱਥੇ ਬੈਠੇ ਆ, ਖਾਸ ਕਰਕੇ ਸਾਡੀਆਂ ਭੈਣਾਂ ਮਾਵਾਂ ਜਿਹੜੀਆਂ ਬੈਠੀਆਂ ਆ, ਇਹਨਾਂ ਦਾ ਸਭ ਤੋਂ ਵੱਡਾ ਹੱਕ ਬਣਦਾ ਕਿ ਆਪਣੇ ਬੱਚੇ ਤੇ ਨਿਗਾਹ ਰੱਖਣ। ਅਗਰ ਉਹ ਕੋਈ ਗਲਤ ਕੰਮ ਕਰਦਾ, ਉਹ ਆਪਣੇ ਘਰ ਵਾਲੇ ਦੀ ਨੌਲੇਜ 'ਚ ਲਿਆਉਣ, ਜੇ ਘਰ ਵਾਲੇ ਤੋਂ ਆਪਣੇ ਸਰਪੰਚ ਦੀ ਨੌਲੇਜ ਲਿਆਉਣ। ਅਗਰ ਉੱਥੇ ਕੋਈ ਨਸ਼ਾ ਦੇਣ ਆਂਦਾ, ਸਰਪੰਚ ਸਾਹਿਬ ਨੂੰ ਦੱਸਣ। ਸਰਪੰਚ ਸਾਹਿਬ ਸਾਡੇ ਕੋਆਰਡੀਨੇਟਰ ਨੇ ਹੁਣੇ ਨੰਬਰ ਦਿੱਤਾ ਆ, ਉਹਨੂੰ ਟੈਲੀਫੋਨ ਕਰਨਗੇ ਜਾਂ ਤੁਸੀਂ ਥਾਣੇ ਸਿੱਧਾ ਜਾ ਕੇ, ਤਾਂ ਕਿ ਇਹ ਜਿਹੜੇ ਇਹਦੇ ਤੇ ਨੱਥ ਪਾਈ ਜਾ ਸਕੇ, ਜਿਹੜੀ ਬੱਚਿਆਂ ਦੀ ਜਵਾਨੀ ਆ ਉਹਨੂੰ ਬਚਾਇਆ ਜਾ ਸਕੇ।